ਕਰੰਟ 13 ਨਿਊਜ਼ ਵਿੱਚ ਤੁਹਾਡਾ ਸਵਾਗਤ ਹੈ। ਯੋਧ ਨਸ਼ਿਆਂ ਦੇ ਵਿਰੋਧ ਚੱਲ ਰਹੀ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਮਹੀਨ ਤਹਿਤ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਡੀਐਸਪੀ ਲਖਵਿੰਦਰ ਸਿੰਘ ਕਲੇਰ ਜੀ ਦੀ ਕਾਨਫਰੰਸ ਕਰਕੇ ਜਾਣਕਾਰੀ ਥਾਣਾ ਕਰੰਡਾ ਐਸਐਚਓ ਅਮਨਦੀਪ ਸਿੰਘ ਜੀ ਦੀ ਪੁਲਿਸ ਨੂੰ ਉਸ ਸਮੇਂ ਬੜੀ ਵੱਡੀ ਕਾਮਯਾਬੀ ਮਿਲੀ ਜਦੋਂ ਚੌਕੀ ਇੰਚਾਰਜ ਰਾਜਵੀਰ ਸਿੰਘ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਸ ਦੇ ਕੋਲੋਂ 1 ਕਿਲੋ 800 ਗ੍ਰਾਮ ਹਿਰੋਇਨ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ ਐਸ ਐਚਓ ਅਮਨਦੀਪ ਸਿੰਘ ਜੀ ਦੀ ਜਾਣਕਾਰੀ ਅਨੁਸਾਰ ਫੜੇ ਗਏ ਵਿਅਕਤੀ ਦੀ ਪਛਾਣ ਮਨਪ੍ਰੀਤ ਸਿੰਘ ਜੀ ਉਰਫ ਮਿੰਟੂ ਵਜੋ ਹੋਈ ਪੁਲਿਸ ਨੇ ਉਕਤ ਸੂਚਨਾ ਦੇ ਆਧਾਰ ਤੇ ਕੀਤੀ ਹੀ ਕਾਰਵਾਈ ਨਸ਼ਾ ਤਸਕਰ ਨੂੰ ਰੰਗੇ ਹੱਥੋਂ ਫੜਿਆ ਉਸ ਦੇ ਕੋਲੋਂ ਬਰਾਮਦ ਕੀਤੀ ਗਈ ਮੋਟਰਸਾਈਕਲ ਪੀਬੀ 02 ਡੀਬੀ 8403 ਵੀ ਕਬਜ਼ੇ 'ਚ ਲਈ ਗਈ ਇਸ ਸੰਬੰਧ ਤੇ थाना ਘਰੇਂਡਾ ਦੇ ਐਸਐਚਓ ਅਮਨਦੀਪ ਸਿੰਘ ਜੀ ਵੱਲੋਂ ਮੁਕਦਮਾ ਦਰਜ ਕਰਕੇ ਅੱਗੇ ਜਾਂਚ ਸ਼ੁਰੂ ਕੀਤੀ ਗਈ ਤੇ ਸਖਤ ਕਾਰਵਾਈ ਕੀਤੀ ਗਈ ਧੰਨਵਾਦ ਬਾਈਟ ਲਖਵਿੰਦਰ ਸਿੰਘ ਜੀ ਡੀਐਸਪੀ ਅਟਾਰੀ ਸੀ ਕਿ ਜਿਹੜੀ ਅੱਜ ਕੱਲ ਮਹਿੰਮ ਚੱਲ ਰਹੀ ਆ ਮੁੱਖ ਮੰਤਰੀ ਸਾਡੇ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਜੀ ਵੱਲੋਂ ਨਸ਼ਾ ਜੁਧ ਨਸ਼ਿਆਂ 'ਵਰੋਤੇ ਉਦੇ ਤਹਿਤ ਜਿਹੜੀ ਆ ਸਾਡੇ ਅੱਗੇ ਵੀ ਕਾਫੀ ਰਿਕਵਰੀਸ ਹੋਈਆਂ ਉਸ ਦੇ ਤਹਿਤ ਹੀ ਸਾਡੇ ਮਾਨਯੋਗ ਡੀਜੀਪੀ ਸਰਦੀਆਂ ਹਾਧਤਾ ਮਾਨਯੋਗ ਸਾਡੇ ਡੀਆਜੀ ਬਾਰਡਰ ਰੇਂਜ ਦਾ ਨਾਨਕ ਸਿੰਘ ਜੀ ਉਹਨਾਂ ਦੀ ਹਾਧਤਾ ਤੇ ਸਾਡੇ ਮਾਨਯੋਗ ਐਸਐਸਪੀ ਸਾਫ ਸਦਾ ਮਨਿੰਦਰ ਸਿੰਘ ਜੀ ਹਾਧਤਾ ਤੇ ਸਾਡੀ ਜਿਹੜੀ ਆ ਕੈਨੇਡਾ ਪੁਲਿਸ ਦੀ ਪਾਰਟੀ ਇਸ ਵਿੱਚ ਰਾਜੀਵ ਸਿੰਘ ਚੌਕੀ ਇੰਚਾਰਜ ਜਿਹੜੇ ਕੰਮ ਕਰ ਉਹਨਾਂ ਨੂੰ ਇੱਕ ਇਨਫਾਰਮੇਸ਼ਨ ਮਿਲੀ ਸੀ ਇਸੇ ਅਨਿਸ਼ੀਲੇ ਪਦਾਰਥਾਂ ਦੇ ਸਮਾਂ ਵਿੱਚ ਡਿਫੈਂਸ ਟ੍ਰੇਨ ਤੋਂ ਜਿਹੜਾ ਤਾਰੀ ਨੂੰ ਜੰਦਾ ਰਸਤਾ ਡਿਫੈਂਸ ਟ੍ਰੇਨ ਦਾ ਇੱਕ ਨੌਜਵਾਨ ਉਥੇ ਨਸ਼ੇ ਦੀ ਖੇਪ ਲੈ ਕੇ ਆ ਰਿਹਾ ਉਸ ਇਨਫੋਰਮੇਸ਼ਨ ਦੇ ਤਹਿਤ ਉਹਨੂੰ ਇੰਟਰਪਟ ਕਰਕੇ ਜਦੋਂ ਰੋਕਿਆ ਮੋਟਰਸਾਈਕਲ ਸਮੇ ਤਾਂ ਉਸ ਦੀ ਤਲਾਸ਼ੀ ਲੈਣ ਤੇ ਉਸ ਦੇ ਕੋਲੋਂ 1 ਕਿਲੋ 800 ਗ੍ਰਾਮ ਜਿਹੜੀ ਆ ਹੈਰੋਨ ਬਰਾਮਦ ਕੀਤੀ ਗਈ ਇਹ ਸਾਡੇ ਘਰਿੰਡੇ ਚ ਮਕਦਮਾ ਨੰਬਰ ਜਿਹੜਾ ਵਾ ਇਹਦੇ ਤੇ ਦਰਜ ਕੀਤਾ ਗਿਆ ਹੈ 246 ਜੋਮ 21C 6585 ਐਨਡੀਪੀਐਸ ਇਹ ਦਰਜ ਕੀਤਾ ਗਿਆ ਤੇ ਮਨਪ੍ਰੀਤ ਮਨੂਆ ਜਿਹੜਾ ਉੱਤਰਾਂ ਜਸਵੀਰ ਸਿੰਘ ਵਾਸੀ ਜਠੌੜ ਥਾਣਾ ਘਰੰਡੇ ਦਾ ਰਹਿਣ ਵਾਲਾ। ਇਸਮ ਕੇਰੇ ਟੱਚ ਦੇ ਵਿੱਚ ਸੀ ਵੀ ਇਹ ਨੌਮਾ। ਇਹ ਜੇਲ੍ਹ ਚ ਇੱਕ ਬਿਠਾਇਆ ਸੋ ਇਹ ਨਾਮ ਹੀ ਡਿਸਕਲੋਸ ਕਰਨਾ ਉਹਨੂੰ ਅਸੀਂ ਨਾਮਿਨੇਟ ਕਰਕੇ ਲਿਆਵਾਂਗੇ। ਦਾ ਫਰੈਂਡ ਹੈ ਉਹਨੇ ਵੀ ਅੱਗੇ ਕੀ ਕਨਸਾਈਨਮੈਂਟ ਸਮਗਾਈਆਂ ਉਹਦੇ ਹੀ ਕਹਿਣ ਤੇ ਜਿਹੜੀ ਇਹ ਨਾਮ ਹੋਈ ਸੀ। ਸਰ ਪਹਿਲਾਂ ਵੀ ਕਿਨੇ ਪਰਚੇ ਇਹਦੇ ਤੇ ਪਰਚਾ ਕੋਈ ਨਹੀਂ ਆ। ਲੇਕਿਨ ਕਨਸਾਈਨਮੈਂਟ ਮੰਗਾ ਚੁੱਕਾ ਹੈ ਤੇ ਨਾਮਜ਼ਦ ਨਹੀਂ ਸੀ ਹੋਇਆ ਕਿ ਜਿਹੜਾ ਇਹ ਨਾਮਜ਼ਦ ਹੋ ਗਿਆ। ਸਰ ਕਿੰਨੀਆਂ ਕਨਸਾਈਨਮੈਂਟਾਂ ਦੇ ਲੋਕ ਗਵਾ ਕੇ ਅੱਗੇ ਡਿਲੀਵਰ ਕਰ ਦਗੇ ਨਹੀਂ ਜਾਂਦੇ ਹੁੰਦਾ। ਅਜੇ ਤੱਕ ਤਿੰਨੇ ਇੱਕ ਦਸੀਏ। ਬਾਕੀ ਦਾ ਹਾਜ਼ਰ ਮਾਨਡ ਲੈਣਾ ਉਸ ਤੋਂ ਬਾਅਦ ਦੀ ਪੁੱਛਗਿਛ ਕਰਕੇ ਤੇ ਉਹਨੂੰ ਨਾਮਿਨੇਟ ਕਰਾਂਗੇ ਜਿਹਦੇ ਕਹਿਨ ਤੇ ਮਾਰੋ ਸਰ ਇਹਨਾਂ ਦੱਸੋ ਕਿ ਇਹਨੇ ਕਿਹਦੇ ਕੋਲ ਕੰਮ ਕਰ ਰਹੇ ਸੀ ਜੀ ਤਕਰੀਬਨ 6 ਮਹੀਨੇ ਹੋ ਗਏ ਨੇ ਉਹ ਬੰਦਾ ਜੇਲ੍ਹ 'ਚ ਆ ਉਸਦੇ ਸੰਪਰਕ 'ਚ ਸੀਗਾ ਹੈ ਸਰ ਇਹਦੇ ਹੋਰ ਕਿਹਦੇ ਸਾਥ ਸੀ ਲੈ ਕੇ ਨਾਲ ਇਹਦੇ ਸਾਥ ਹੀ ਆ ਗਏ ਨੇ ਹੋਰ ਨਹੀਂ ਅਜੇ ਹਾਜ਼ਰ ਮਾਨਡ ਲੈ ਕੇ ਪੁੱਛਗਿਛ ਕਰਾਂਗੇ ਕੱਲ ਪਰਚਾ ਲੇਟ ਆਵਰ ਸਜਾ ਸਰ ਹੋਰ ਕਿਹਦੇ ਸਾਹਮਣੇ ਆਪ ਕੋ ਪੁੱਛਗਿਛ ਹੋਣਾ ਹੈ ਹਾਜ਼ਰ ਮਾਨਡ ਤੋਂ ਬਾਅਦ ਪੁੱਛਗਿਛ ਕਰਕੇ ਫਿਰ ਤੁਹਾਨੂੰ ਖਲਾਸਾ ਕਰਾਂਗੇ ਜੋ ਵੀ ਹੋਏ ਦਰਾਵਤਿਤ ਕੋ ਕੀਜੀ ਹੋਏਗਾ ਤੇ ਕਿੰਨੀ ਇਹਦੀ ਇਹਦੀ ਉਮਰ 25 ਤੋਂ 26 ਸਾਲ ਹੈ ਤੇ 1 ਕਿਲੋ 800 ਗ੍ਰਾਮ ਹੈਰੋਇਨ ਜਿਹੜੀ ਇਹਦੇ ਕੋਲ ਬਰਾਮਾ ਮੋਟਰਸਾਈਕਲਸ ਨੇ